ਤੇ ਹੁਣ ਦੂਜੇ ਪਾਸੇ ਜਿਹੜੇ ਦੂਜੇ ਫੈਨ ਨੇ, ਉਹ ਕਹਿੰਦੇ ਯਾਰ ਵੀ ਹੋਰ ਵਾਇਲੈਂਸ ਵਾਲੀਆਂ ਫਿਲਮਾਂ ਕਰੋ, ਵਾਰਨਿੰਗ ਵਰਗੀਆਂ, ਇੱਦਾਂ ਕਰੋ। ਸੋ ਉਹ ਵੀ ਲਾਈਫ 'ਚ ਇੱਕ ਬੈਲੈਂਸ ਹੈ, but I respect playing this character. ਮੈਂ ਜਦੋਂ ਲੋਕਾਂ ਦੇ ਰਿਵਿਊਜ਼ ਦੇਖਦਾ ਹੁੰਦਾ, ਜਦੋਂ ਸਾਨੂੰ ਕਲਿੱਪਸ ਆਉਂਦੀਆਂ ਨੇ, ਕੋਈ ਕਹਿੰਦਾ ਬਈ ਯਾਰ ਮੈਂ 37 ਸਾਲਾਂ ਦਾ ਹੋ ਗਿਆ, ਮੈਂ ਅੱਜ ਡੈਡ ਨੂੰ ਆਈ ਲਵ you ਨਹੀਂ ਬੋਲਿਆ, ਸਿਨੇਮੇ ਤੋਂ ਬਾਅਦ ਰੋ ਰਿਹਾ, ਆਈ ਲਵ you ਕਹਿ ਰਹੇ ਆ। ਸੋ ਉਹ ਬਹੁਤ ਇੱਕ ਰੋਂਗਟੇ ਜਿਹੇ ਖੜੇ ਹੋਣ ਵਾਲੀ ਗੱਲ ਆ। ਕੱਲ੍ਹ ਨੂੰ ਮੇਰੇ ਜਵਾਕ ਨੇ, ਉਹਨਾਂ ਦੇ ਵਿੱਚ ਵੀ ਗੈਪ ਹੈਗਾ ਵਾ, ਬਟ ਉਹ ਗੈਪ ਨੂੰ ਤੁਸੀਂ ਕਿੱਦਾਂ ਮਿਨੀਮਾਈਜ਼ ਕਰਨਾ ਵਾ, ਰਾਈਟ, ਇਹ ਫਿਲਮ ਤੁਹਾਨੂੰ ਜ਼ਰੂਰ ਪਤਾ ਲੱਗੂਗਾ।
ਗੱਭਰੂ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅਰਦਾਸ ਸਰਬੱਤ ਦੇ ਭਲੇ ਦੀ, ਜੋ ਕਿ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਹੁਮ ਹੁਮਾ ਕੇ ਲੋਕ ਸਿਨੇਮਾ ਘਰਾਂ ਦੇ ਵਿੱਚ ਪਹੁੰਚ ਰਹੇ ਨੇ ਤੇ ਬਹੁਤ ਜ਼ਿਆਦਾ ਤੁਹਾਡੇ ਵੱਲੋਂ ਜਿਹੜਾ ਇਹ ਪਸੰਦ ਕੀਤਾ ਜਾ ਰਿਹਾ ਹੈ ਫਿਲਮ ਨੂੰ। ਤੇ ਫਿਲਮ ਦੇ ਵਿੱਚ ਇੱਕ ਅਹਿਮ ਕਿਰਦਾਰ ਜਿਨ੍ਹਾਂ ਨੇ ਨਿਭਾਇਆ ਹੈ ਜੱਗੀ ਸਿੰਘ ਜੀ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਇਹ ਸਫ਼ਰ ਉਹਨਾਂ ਲਈ ਕਿੰਨਾ ਖਾਸ ਸੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਜਿਵੇਂ ਮੈਂ ਕਿਹਾ ਕਿ ਸਫ਼ਰ ਜਿਹੜਾ ਇਹ ਬਹੁਤ ਹੀ ਖੂਬਸੂਰਤ ਸੀ।
ਜੀ।
ਖੂਬਸੂਰਤੀ ਫਿਲਮ ਦੀ ਇਹ ਹੈ ਕਿ ਇਸ ਤਰ੍ਹਾਂ ਦੀ ਫਿਲਮ ਜਿਹੜੀ ਹੈ ਸਾਡੇ ਨਹੀਂ ਬਣੀ ਜਿਹਦੇ ਵਿੱਚ ਇਹ ਦਿਖਾਇਆ ਹੋਵੇ ਕਿ ਯਾਤਰਾ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਲੋਕ ਇੱਕ ਦੂਸਰੇ ਨਾਲ ਕਨੈਕਟ ਕਰਦੇ ਨੇ। ਤਾਂ ਇਹ ਸਫ਼ਰ ਤੁਹਾਡੇ ਲਈ ਕਿੰਨਾ ਖਾਸ ਰਿਹਾ? ਇਸ ਫਿਲਮ ਨੇ ਤੁਹਾਡੀ ਜ਼ਿੰਦਗੀ ਤੇ ਕੀ ਇੰਪੈਕਟ ਛੱਡਿਆ?
ਜੀ, ਇੰਪੈਕਟ ਦੇਖੋ, ਇੱਦਾਂ ਦੀਆਂ ਫਿਲਮਾਂ ਤਾਂ ਬਹੁਤ ਰੇਅਰ ਮਿਲਦੀਆਂ ਕਿਸੇ ਨੂੰ। ਸੋ ਮੈਂ ਤਾਂ ਬਹੁਤ ਖੁਸ਼, ਲਾਈਕ you know ਖੁਸ਼ਕਿਸਮਤ ਹਾਂ ਵੀ ਮੈਨੂੰ ਇਹ ਜਰਨੀ 'ਤੇ ਜਾਣ ਦਾ ਮੌਕਾ ਮਿਲਿਆ, ਅਤੇ ਉਹ ਵੀ ਹਜ਼ੂਰ ਸਾਹਿਬ, ਅਤੇ ਸਿੱਖਣ ਨੂੰ ਬਹੁਤ ਕੁਛ ਮਿਲਿਆ ਔਨ the ਵੇ, ਇੰਨੇ ਵਧੀਆ ਕਾਸਟ ਨਾਲ ਕੰਮ ਕੀਤਾ।
ਜੀ।
ਅਤੇ ਹੁਣ ਜਦੋਂ ਦੀ ਫਿਲਮ ਰਿਲੀਜ਼ ਹੋਈ, ਅਸੀਂ ਤਾਂ ਇਹ ਵੀ ਸੁਣ ਲਿਆ ਵੀ ਜਿਹੜੀ ਹਜ਼ੂਰ ਸਾਹਿਬ ਦੀ ਟਿਕਟਾਂ ਇੱਥੋਂ ਪਲੇਨ ਦੀਆਂ ਨੇ, ਉਹ ਵੀ ਬਹੁਤ ਐਡਵਾਂਸ ਬੁਕਿੰਗ ਹੋਣ ਲੱਗ ਗਈ ਉਹਨਾਂ ਦੀ।
ਹਾਂਜੀ ਹਾਂਜੀ।
ਸੋ ਇਹ ਚੰਗਾ ਲੱਗਦਾ ਵੀ ਲੋਕ ਇਹ ਚੀਜ਼ ਨੂੰ ਬਹੁਤ ਸੀਰੀਅਸਲੀ ਲੈ ਰਹੇ ਆ, ਇੱਦਾਂ ਦੇ ਸਿਨੇਮੇ ਨੂੰ ਅਪਰੀਸ਼ੀਏਟ ਕਰ ਰਹੇ ਆ, because ਇਹ ਇਕੱਲੀ ਸਿਨੇਮਾ ਨਹੀਂ ਗਾ, ਇਹ ਸਿੱਖਿਆ ਵਾਲੀ ਫਿਲਮ ਆ। ਐਂਡ ਇਹ ਆਪਦੇ ਮਾਂ ਪਿਓ ਨੂੰ ਲੈ ਕੇ ਜਾ ਸਕਦੇ ਹੋ, ਜਵਾਕਾਂ ਨੂੰ, ਇਹ ਲਰਨਿੰਗ ਸਟੇਜਿਸ ਹੈਗੀਆਂ ਨੇ। There are so many things in the film, musically, acting wise. ਮੇਰੀ ਜ਼ਿੰਦਗੀ ਦੀ ਮਤਲਬ ਤਾਂ ਸਭ ਤੋਂ ਬੈਸਟ ਫਿਲਮ ਇਹ ਆ।
ਜੀ, ਅਗਰ ਵਾਰਨਿੰਗ ਦੀ ਗੱਲ ਕਰੀਏ ਅਸੀਂ ਤਾਂ ਉਹਦੇ ਵਿੱਚ ਤੁਹਾਡਾ ਕਿਰਦਾਰ ਟੋਟਲੀ ਡਿਫਰੈਂਟ ਸੀਗਾ, ਇਹਦੇ ਵਿੱਚ ਬਿਲਕੁਲ ਡਿਫਰੈਂਟ ਹੈ ਨਾ।
ਹਾਂਜੀ ਹਾਂਜੀ ਹਾਂਜੀ
ਤਾਂ ਕੋਈ ਫੈਨਸ ਵੱਲੋਂ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੰਪਲੀਮੈਂਟ ਮਿਲਿਆ?
ਹਾਂਜੀ, ਨਹੀਂ, ਕੰਪਲੀਮੈਂਟ ਵੀ ਹੈਗਾ ਵਾ। ਜਿਵੇਂ ਹੁਣ ਦੇਖੋ, ਹੁਣ ਮੈਨੂੰ ਹਮੇਸ਼ਾ ਕਹਿੰਦੇ ਕਹਿੰਦੇ ਦਸਤਾਰ ਹੈ ਨਾ ਚੰਗੀ ਲੱਗਦੀ ਹੈ, ਤੁਸੀਂ ਬੰਨਿਆ ਕਰੋ। ਅਤੇ ਹੁਣ ਦੂਜੇ ਪਾਸੇ ਜਿਹੜੇ ਦੂਜੇ ਫੈਨ ਨੇ, ਉਹ ਕਹਿੰਦੇ ਯਾਰ ਵੀ ਹੋਰ ਵਾਇਲੈਂਸ ਵਾਲੀਆਂ ਫਿਲਮਾਂ ਕਰੋ, ਵਾਰਨਿੰਗ ਵਰਗੀਆਂ, ਇੱਦਾਂ ਕਰੋ। ਸੋ ਉਹ ਵੀ ਲਾਈਫ 'ਚ ਇੱਕ ਬੈਲੈਂਸ ਹੈ, but I respect playing this character a lot because ਇਹ ਮੇਰੀ ਜ਼ਿੰਦਗੀ ਨਾਲ ਬਹੁਤ ਰਿਲੇਟ ਕੀਤਾ ਇਹਨੇ। ਅਤੇ ਸੋ ਗੁੰਡਿਆਂ ਵਾਲਾ ਰੋਲ ਤਾਂ ਫਿਰ ਕਰੀ ਜਾਵਾਂਗੇ, ਕੋਈ ਨਾ।
ਜੀ, ਤੁਸੀਂ ਇੱਕ ਬੇਟੀ ਦੇ ਪਿਤਾ ਦਾ ਕਿਰਦਾਰ ਵੀ ਇਸ ਫਿਲਮ ਦੇ ਵਿੱਚ ਨਿਭਾ ਰਹੇ ਹੋ ਤੇ ਦੂਸਰੇ ਤਰਫ ਤੁਹਾਡਾ ਤੇ ਤੁਹਾਡੇ ਫਾਦਰ ਸਾਹਿਬ ਦਾ ਜਿਹੜਾ ਇਹਦੇ ਵਿੱਚ ਇੱਕ ਰਿਲੇਸ਼ਨ ਦਿਖਾਇਆ ਗਿਆ, ਤਾਂ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਕਨੈਕਟ ਕਰ ਪਾਏ ਤੁਹਾਡੇ ਕਿਰਦਾਰ ਦੇ ਨਾਲ।
ਜੀ ਜੀ ਜੀ
ਜੇ ਅਸੀਂ ਆਪਣੇ ਪਿੰਡਾਂ ਦੀ ਗੱਲ ਕਰੀਏ ਤਾਂ ਬਹੁਤ ਵਾਰ ਇੱਦਾਂ ਅਸੀਂ ਵੇਖਣ ਨੂੰ ਮਿਲਦਾ ਕਿ ਜਿਹੜਾ ਇੱਕ ਫਾਦਰ ਹੈ, ਹੈ ਨਾ, ਕਿ ਉਹ ਕਿਸ ਤਰ੍ਹਾਂ ਇੱਕ ਟਾਈਮ ਦਾ ਗੈਪ ਪੈ ਜਾਂਦਾ ਉਹਨਾਂ ਦੇ ਵਿੱਚ, ਹੈ ਨਾ, ਏਜ ਡਿਫਰੈਂਸ ਆ ਜਾਂਦਾ, ਤਾਂ ਉਹ ਕਿਸ ਤਰ੍ਹਾਂ ਇੱਕ ਵਧੀਆ ਦੋਸਤ ਤੋਂ ਕਿੰਨੇ ਉਹਨਾਂ ਦੇ ਵਿੱਚ ਡਿਫਰੈਂਸਿਸ ਕ੍ਰੀਏਟ ਹੋ ਜਾਂਦੇ ਬਿਨਾਂ ਗੱਲ ਤੋਂ।
ਜੀ ਹੂੰ ਜੀ।
ਤਾਂ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਜਿਹੜੀਆਂ ਏ ਉਹਨਾਂ ਦੇ ਰਿਸ਼ਤੇ ਸੁਧਾਰਨਗੀਆਂ।
ਨਹੀਂ, ਉਹ ਤਾਂ ਹੈਗਾ ਹੀ। ਹੁਣ ਵੀ ਮੈਂ ਜਦੋਂ ਲੋਕਾਂ ਦੇ ਰਿਵਿਊਜ਼ ਦੇਖਦਾ ਹੁੰਦਾ, ਜਦੋਂ ਸਾਨੂੰ ਕਲਿੱਪਸ ਆਉਂਦੀਆਂ ਨੇ, ਕੋਈ ਕਹਿੰਦਾ ਵਾ ਯਾਰ ਮੈਂ 37 ਸਾਲਾਂ ਦਾ ਹੋ ਗਿਆ, ਮੈਂ ਅੱਜ ਡੈਡ ਨੂੰ ਆਈ ਲਵ you ਨਹੀਂ ਬੋਲਿਆ, ਸਿਨੇਮੇ ਤੋਂ ਬਾਅਦ ਰੋ ਰਿਹਾ, ਆਈ ਲਵ you ਕਹਿ ਰਹੇ ਆ। ਸੋ ਉਹ ਬਹੁਤ ਇੱਕ ਰੋਂਗਟੇ ਜਿਹੇ ਖੜ੍ਹੇ ਹੋਣ ਵਾਲੀ ਗੱਲ ਆ, because ਇੱਕ ਇੱਕ ਸਿਨੇਮਾ 2 ਘੰਟੇ ਦੀ ਫਿਲਮ ਤੁਹਾਡੇ ਮਨ 'ਚ ਇੰਨੀ ਚੀਜ਼ ਪਾ ਸਕਦੀ ਹੈ।
ਜੀ।
ਅਸੀਂ ਤਾਂ ਬਹੁਤ ਲੱਕੀ ਸਮਝਦੇ ਹਾਂ ਇਹ ਚੀਜ਼ ਨੂੰ। ਅਤੇ ਹੁਣ ਜਿੰਨੀ ਵੀ ਲੇਡੀਜ਼ ਹੈਗੀਆਂ ਨੇ, ਜਿਹੜੇ ਹਮੇਸ਼ਾ ਮੁੰਡਾ ਭਾਲਦੀਆਂ ਨੇ, ਜਿਹੜੇ ਹੈ ਨਾ ਫੈਮਿਲੀ ਸੱਸ ਸਹੁਰੇ ਤੰਗ ਕਰਦੇ ਆ, ਮੁੰਡਾ ਚਾਹੀਦਾ, ਅਤੇ ਉਹਨਾਂ ਲਈ ਤਾਂ ਡੈਫੀਨੇਟਲੀ ਫਿਲਮ ਹੈਗੀ ਹੈ ਵੀ ਤੁਸੀਂ ਦੇਖੋ, ਆਪਦੀ ਬੁੱਧੀ ਥੋੜ੍ਹੀ ਜਿਹੀ ਹੈ ਨਾ ਬੈਟਰ ਐਲੀਵੇਟ ਕਰੋ।
ਹੂੰ। ਹਾਂਜੀ ਹਾਂਜੀ ਹਾਂਜੀ।
ਅਤੇ ਜਨਰੇਸ਼ਨ ਗੈਪ ਤਾਂ ਜ਼ਰੂਰ ਹੈਗਾ ਜੀ। ਜਨਰੇਸ਼ਨ ਗੈਪ ਤਾਂ ਦੇਖੋ, ਅੱਜ ਮੈਂ ਆ, ਕੱਲ੍ਹ ਨੂੰ ਮੇਰੇ ਜਵਾਕ ਨੇ, ਉਹਨਾਂ ਦੇ ਵਿੱਚ ਵੀ ਗੈਪ ਹੈਗਾ ਵਾ।
ਬਿਲਕੁਲ।
ਬਟ ਉਹ ਗੈਪ ਨੂੰ ਤੁਸੀਂ ਕਿੱਦਾਂ ਮਿਨੀਮਾਈਜ਼ ਕਰਨਾ ਵਾ, ਰਾਈਟ, ਇਹ ਫਿਲਮ ਤੁਹਾਨੂੰ ਜ਼ਰੂਰ ਪਤਾ ਲੱਗੂਗਾ।
ਜੀ।
ਕੋਈ ਵੱਡੀ ਗੱਲ ਨਹੀਂ ਹੁੰਦੀ, ਈਗੋ ਕਲੈਸ਼ ਹੁੰਦੇ ਰਹਿੰਦੇ ਨੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਾਂ ਤਾਂ ਜ਼ਿੰਦਗੀ ਪੋਜ਼ੀਟਿਵ ਜੀ ਲਓ ਜਾਂ ਨੈਗੇਟਿਵ ਜੀਣੀ ਤਾਂ ਹੈ।
ਬਿਲਕੁਲ। ਸੋ ਜਿੱਦਾਂ ਤੁਸੀਂ ਜਦੋਂ ਸ਼ੂਟ ਕਰ ਰਹੇ ਸੀ, ਇਹ ਪਤਾ ਸੀਗਾ ਕਿ ਫਿਲਮ ਜਿਹੜੀ ਆ ਹਿੱਟ ਹੈ, ਪਰ ਇੱਦਾਂ ਪਤਾ ਸੀਗਾ ਕਿ ਲੋਕ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਜਿਹੜਾ ਇਹ ਸਿਨੇਮਾ ਘਰਾਂ ਦੇ ਵਿੱਚ ਪਹੁੰਚਣਗੇ?
ਦੇਖੋ ਜੀ, ਸਾਨੂੰ ਤਾਂ ਇਹ ਲੱਗਦਾ ਸੀ ਪਹਿਲਾਂ ਵੀ ਇਹ ਮੇਰੇ ਐਟਲੀਸਟ ਮੈਨੂੰ ਤਾਂ ਲੱਗਦਾ ਸੀਗਾ, ਮੈਂ ਕਿਹਾ ਵੀ ਆਹ ਫਿਲਮ ਤਾਂ ਸੁਪਰ ਡੂਪਰ ਹਿੱਟ ਜਾਊਗੀ। ਇੱਕ ਤਾਂ ਦੇਖੋ, ਇੱਕ ਜਰਨੀ ਹਜ਼ੂਰ ਸਾਹਿਬ ਦੀ ਹੈ, ਠੀਕ ਹੈ, ਮਹਾਰਾਜ ਜੀ ਨੇ ਪਹਿਲਾਂ ਹੀ ਕਿਰਪਾ ਕਰਤੀ ਵੀ ਸਾਨੂੰ ਜਿੱਥੇ ਲੈ ਕੇ ਚਲੇ ਗਏ।
ਹਾਂਜੀ।
ਅਤੇ ਬਾਅਦ 'ਚ ਜੋ ਗਿੱਪੀ ਬਾਈ ਜੀ ਨੇ ਬਣਾਇਆ, ਜੋ ਐਲੀਮੈਂਟਸ ਵਿੱਚ ਫਿਲਮ ਦੇ ਵਿੱਚ ਪਾਏ ਨੇ ਅਤੇ ਜੋ ਮਿਊਜ਼ਿਕ ਦਿੱਤਾ, ਕਲਾਕਾਰ ਇੰਨੇ ਘੈਂਟ ਕਾਸਟਿੰਗ, ਪ੍ਰਿੰਸ ਬਾਈ ਨੇ ਤਾਂ ਸਿਰੇ ਲਾਤਾ, ਘੁੱਗੀ ਭਾਜੀ ਹੋ ਗਏ, ਬੋਲੀ ਹੋ ਗਿਆ, ਸਾਰੇ ਜਣੇ।
ਜੀ।
ਅਤੇ ਮੈਨੂੰ ਤਾਂ ਡੇ ਵਨ ਤੋਂ ਲੱਗਦਾ ਸੀਗਾ ਪੋਜ਼ੀਟਿਵ ਵਾਈਬਸ ਆ ਜਾਂਦੀਆਂ ਨੇ ਜਦੋਂ ਤੁਸੀਂ ਸੈੱਟ 'ਤੇ ਹਰ ਰੋਜ਼ ਜਾਂਦੇ ਹੋ ਨਾ, ਹਰ ਇੱਕ ਫਿਲਮ ਦਾ ਇੱਕ ਵਾਈਬ ਹੁੰਦਾ ਹੈ ਨਾ। ਇੱਕ ਜਿਵੇਂ ਕੋਈ ਨੈਗੇਟਿਵ ਫਿਲਮ ਵੀ ਆ, ਕਈ ਫਿਲਮਾਂ ਹੁੰਦੀਆਂ ਯਾਰ ਵੀ ਕਦੋਂ ਖਤਮ ਹੋਊਗੀ, ਆਹ ਤਾਂ ਹੁੰਦਾ ਸੀਗਾ ਯਾਰ ਵੀ ਜਦੋਂ ਖਤਮ ਹੋਈ, ਅਸੀਂ ਅਲੋਂਗ ਦਾ ਵੇ ਜਿੱਥੇ ਜਿੱਥੇ ਰੁਕੇ ਹਾਂ ਬਹੁਤ ਇੰਜੋਏ ਕੀਤਾ। ਅਤੇ ਹੁਣ ਜਦੋਂ ਅਸੀਂ ਹੁਣ ਯਾਦ ਵੀ ਕਰਦੇ ਹੁੰਦੇ ਹਾਂ, ਮੈਂ ਅਤੇ ਬੋਲੀ ਕਦੇ ਕਦੇ ਯਾਰ ਵੀ ਉਹ ਕਿੰਨਾ ਵਧੀਆ ਸੀਗਾ, ਆਪਾਂ ਉੱਥੇ ਇੱਦਾਂ ਕੀਤਾ, ਇੱਦਾਂ ਕੀਤਾ। ਸੋ ਉਹ ਜਰਨੀ ਬਹੁਤ ਮਿਸ ਕਰੀਦੀ ਆ।
ਜੀ। ਇੱਕ ਸੀਨ ਜਿਹੜਾ ਅਰਦਾਸ ਫਿਲਮ ਦੇ ਵਿੱਚ ਆਉਂਦਾ ਕਿ ਅਰਦਾਸ ਹੁੰਦੀ ਹੈ ਤਾਂ ਸਿਨੇਮਾ ਹਾਲ ਦੇ ਵਿੱਚ ਸਾਰੇ ਲੋਕ ਆਪਣੇ ਆਪ ਹੀ ਖੜ੍ਹੇ ਹੋ ਜਾਂਦੇ ਨੇ। ਸੋ ਉਹ ਬੜਾ ਹੀ ਗੂਜ਼ਬੰਪਸ ਦੇਣ ਵਾਲਾ ਇੱਕ ਸੀਨ ਸੀਗਾ ਸਾਡੇ ਲਈ ਵੀ, ਕਿ ਉਹ ਇੱਕ ਅਲੱਗ ਹੀ ਇੰਪੈਕਟ ਛੱਡ ਕੇ ਜਾ ਰਿਹਾ। ਤਾਂ ਜਦੋਂ ਤੁਸੀਂ ਉਹ ਸੀਨ ਸ਼ੂਟ ਕੀਤਾ ਸੀ ਤੇ ਉਦੋਂ ਜਦੋਂ ਹੁਣ ਸਿਨੇਮਾ ਤੇ ਵੇਖਿਆ, ਕੀ ਡਿਫਰੈਂਸ ਕੀ ਲੱਗਾ ਦੋਵਾਂ 'ਚ?
ਦੇਖੋ ਜੀ, ਜੇ ਹੁਣ ਜਿਵੇਂ ਅਸੀਂ ਸ਼ੂਟ ਕੀਤਾ ਸੀਗਾ, ਉਹ ਮੇਰੇ ਸੀਨ ਅਲੱਗ ਹੋਏ, ਸਾਰਿਆਂ ਦੇ ਅੱਡ ਅੱਡ ਸੀਨ ਹੋਏ। ਕਿਸੇ ਨੂੰ ਨਹੀਂ ਪਤਾ ਸੀਗਾ ਵੀ ਪੂਰੀ ਅਰਦਾਸ ਫਿਲਮ 'ਚ ਹੋਣੀ ਹੈ। ਕਿਸੇ ਨੂੰ ਨਹੀਂ ਪਤਾ ਸੀ। ਜਦੋਂ ਇਹ ਤਾਂ ਗਿੱਪੀ ਬਾਈ ਦੀ ਕ੍ਰੀਏਟੀਵਿਟੀ ਹੈ, ਜਿਨ੍ਹਾਂ ਨੇ ਸਾਰਾ ਕੁਝ ਜੋੜ ਕੇ ਸੋਚਿਆ ਵੀ ਆਪਾਂ ਬਾਬਾ ਗੁਲਾਬ ਸਿੰਘ ਜੀ ਤੋਂ ਅਰਦਾਸ ਕਰਵਾਉਣੀ ਹੈ, ਤੇ ਉਹਨਾਂ ਨੇ ਫਿਰ ਬੈਕ ਸਿੰਕ ਦੇ ਵਿੱਚ ਉਹਨਾਂ ਦੀ ਆਵਾਜ਼ ਯੂਜ਼ ਕੀਤੀ ਤੇ ਹੋਰ ਕਲਿੱਪਸ ਹੈ ਨਾ, ਆਹ ਡਰੋਨ ਸ਼ਾਟ, ਸਾਰੇ ਕੁਝ ਕੀਤਾ। ਤੇ ਮੈਨੂੰ ਓਨੈਸਟਲੀ I didn't ਨੋ, ਪਰ ਜਿੱਦਣ ਮੈਂ ਦੇਖਿਆ ਪ੍ਰੀਮੀਅਰ ਵਾਲੇ ਦਿਨ, ਓਨੈਸਟਲੀ ਬਹੁਤ ਇਮੋਸ਼ਨਲ ਤੇ ਸਰਪ੍ਰਾਈਜ਼ ਸੀਗਾ ਯਾਰ ਵੀ 350 400 ਬੰਦਾ ਜਸਟ ਸਟੈਂਡਿੰਗ ਅਪ, ਇੰਨੀ ਰਿਸਪੈਕਟ, ਇੰਨਾ ਆਪਣੇ ਕਲਚਰ ਦੇ ਵਿੱਚ ਇੰਪੈਕਟ ਪਾਉਂਦੀ ਹੈ ਚੀਜ਼ ਇਹ।
ਜੀ, ਸੋ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਮੈਂ ਤਾਂ ਕਹਿੰਦਾ ਵੀ ਜਿੰਨੀਆਂ ਵੀ ਟਰਾਲੀਆਂ ਪਹਿਲਾਂ ਭਰ ਕੇ ਗਏ ਹੋ, ਹੋਰ ਭਰ ਕੇ ਜਾਓ, ਠੀਕ ਹੈ। ਆਪਦੇ ਪਰਿਵਾਰ ਨੂੰ, ਜਵਾਕਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਜਾਓ ਜੀ। ਇਹ ਸਿੱਖਿਆ ਵਾਲੀ ਫਿਲਮ ਆ, ਇਹ it's very important for Punjab, ਆਪਣਾ ਕਲਚਰ, ਆਪਣੇ ਰਿਲੇਸ਼ਨਸ਼ਿਪਸ ਐਂਡ ਆਪਦਾ ਜਿਹੜਾ ਆਪਾਂ ਈਗੋ ਕਲੈਸ਼ ਚੱਕੀ ਫਿਰਦੇ ਆ, ਇੱਕ ਜਿਹੜਾ ਮਾੜੀ ਸੋਚ ਦੇ ਮਾਲਕ ਕਾਫੀ ਨੇ ਕੁੜੀਆਂ ਦੇ ਪ੍ਰਤੀ, ਮੁੰਡਾ ਹੀ ਚਾਹੀਦਾ ਹਨਾ। There so many sequences in the film ਜਿਹੜੇ ਤੁਸੀਂ ਜੋ ਇੰਜੋਏ ਕਰੋਗੇ, so definitely go with your kids. ਜ਼ਰੂਰ ਤੁਹਾਨੂੰ ਕੁਝ ਸਿੱਖਣ ਨੂੰ ਮਿਲੂਗਾ।
ਜੀ, thank you so much.
Thank you ਜੀ, thank you.